ਅੱਜ ਦੀ kahani ਹੰਕਾਰ ਦਾ ਰੁੱਖ। ਇੱਕ ਰਾਜੇ ਨੇ ਆਪਣੇ ਮਹਿਲ 'ਚ ਇੱਕ ਬਹੁਤ ਹੀ ਸੁੰਦਰ ਬਾਗ ਲਵਾਇਆ। ਉਹ ਖੁਦ ਹੀ ਉਸ ਦੀ ਸੰਭਾਲ ਕਰਦਾ ਸੀ। ਜਿਹੜਾ ਵੀ ਰਾਜੇ ਦੇ ਬਾਗ ਨੂੰ ਦੇਖਦਾ, ਉਹ ਇਸ ਦੀ ਬਹੁਤ ਪ੍ਰਸ਼ੰਸਾ ਕਰਦਾ। ਬਾਗ 'ਚ ਵੱਖ-ਵੱਖ ਤਰ੍ਹਾਂ ਦੇ ਫਲ, ਫੁੱਲ ਤੇ ਰੁੱਖ ਸਨ। ਉਹਨਾਂ ਦੀ ਮਿੱਠੀ ਖੁਸ਼ਬੂ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰਦੀ ਸੀ। ਹੌਲੀ-ਹੌਲੀ ਰਾਜੇ ਨੂੰ ਆਪਣੇ ਗੁਣਾਂ ਤੇ ਬਾਗ ਦੀ ਸੁੰਦਰਤਾ ਤੇ ਮਾਣ ਹੋਣ ਲੱਗਾ। ਕੁਝ ਹੀ ਦਿਨਾਂ ਵਿੱਚ ਰਾਜੇ ਨੇ ਦੇਖਿਆ ਕਿ ਉਸ ਦੇ ਬਾਗ ਵਿੱਚ ਇੱਕ ਛੋਟਾ ਜਿਹਾ ਬੂਟਾ ਆਪਣੇ ਆਪ ਉੱਗਿਆ ਹੋਇਆ ਸੀ। ਰਾਜੇ ਨੂੰ ਹੈਰਾਨੀ ਹੋਈ, ਪਰ ਉਸਨੇ ਉਤਸੁਕਤਾ 'ਚ ਉਸ ਬੂਟੇ ਨੂੰ ਨਹੀਂ ਪੁੱਟਿਆ। ਬੂਟਾ ਵੱਧਦਾ ਰਿਹਾ ਤੇ ਜਲਦੀ ਹੀ ਰੁੱਖ ਬਣ ਗਿਆ। ਉਸ ਰੁੱਖ ਤੇ ਸੁੰਦਰ ਫੁੱਲ ਖਿੜ ਗਏ। ਜੋ ਵੀ ਉਹਨਾਂ ਨੂੰ ਦੇਖਦਾ, ਬਸ ਦੇਖਦਾ ਹੀ ਰਹਿ ਜਾਂਦਾ। ਪਰ ਕੁਝ ਸਮੇਂ ਬਾਅਦ ਉਹਨਾਂ ਫੁੱਲਾਂ ਤੋਂ ਇੰਨੀ ਬਦਬੂ ਆਉਣੀ ਸ਼ੁਰੂ ਹੋ ਗਈ ਕਿ ਲੋਕਾਂ ਨੇ ਉਸ ਬਾਗ 'ਚ ਆਉਣਾ ਹੀ ਬੰਦ ਕਰ ਦਿੱਤਾ। ਇੱਥੋਂ ਤੱਕ ਕਿ ਰਾਜੇ ਨੇ ਵੀ ਬਦਬੂ ਕਾਰਨ ਬਾਗ 'ਚ ਜਾਣਾ ਛੱਡ ਦਿੱਤਾ। ਸਹੀ ਸੰਭਾਲ ਨਾ ਹੋਣ ਕਾਰਨ ਬਾਗ ਦੇ ਹੋਰ ਦਰਖਤ ਵੀ ਖਰਾਬ ਹੋਣ ਲੱਗੇ। ਬਾਗ ਦੀ ਦੁਰਦਸ਼ਾ ਤੋਂ ਦੁਖੀ ਹੋ ਕੇ ਰਾਜੇ ਨੇ ਸਾਰਿਆਂ ਨੂੰ ਉਸ ਰੁੱਖ ਬਾਰੇ ਪੁੱਛਿਆ, ਪਰ ਕੋਈ ਵੀ ਸੰਤੋਸ਼ਜਨਕ ਜਵਾਬ ਨਾ ਦੇ ਸਕਿਆ। ਇੱਕ ਦਿਨ ਇੱਕ ਸਾਧੂ ਨਾਲ ਰਾਜੇ ਦੀ ਮੁਲਾਕਾਤ ਹੋਈ। ਉਸਨੇ ਸਾਧੂ ਨੂੰ ਦੱਸਿਆ ਕਿ ਕਿਵੇਂ ਆਪਣੇ ਆਪ ਉੱਗੇ ਇੱਕ ਰੁੱਖ ਨੇ ਸਾਰਾ ਬਾਗ ਬਰਬਾਦ ਕਰ ਦਿੱਤਾ। ਸਾਧੂ ਨੇ ਕਿਹਾ, "ਰਾਜਨ, ਇਹ ਹੰਕਾਰ ਦਾ ਜ਼ਹਿਰੀਲਾ ਰੁੱਖ ਹੈ। ਇਸ ਨੂੰ ਲਾਉਣ ਦੀ ਲੋੜ ਨਹੀਂ ਪੈਂਦੀ। ਇਹ ਆਪਣੇ ਆਪ ਉੱਗ ਪੈਂਦਾ ਹੈ ਤੇ ਤੇਜ਼ੀ ਨਾਲ ਵੱਧਦਾ ਰਹਿੰਦਾ ਹੈ। ਇਸ ਦੇ ਫੁੱਲ ਦੇਖਣ 'ਚ ਬਹੁਤ ਆਕਰਸ਼ਕ ਹੁੰਦੇ ਹਨ, ਪਰ ਇਹਨਾਂ 'ਚੋਂ ਅਜਿਹੀ ਬਦਬੂ ਆਉਂਦੀ ਹੈ ਕਿ ਇਹ ਹੋਰ ਫੁੱਲਾਂ ਤੇ ਰੁੱਖਾਂ ਨੂੰ ਮਿੱਟੀ 'ਚ ਮਿਲਾ ਦਿੰਦਾ ਹੈ। ਜੋ ਹੰਕਾਰ ਦੇ ਜ਼ਹਿਰੀਲੇ ਰੁੱਖ ਦੀ ਚਪੇਟ ਵਿੱਚ ਆ ਜਾਂਦਾ ਹੈ, ਇੱਕ ਦਿਨ ਉਸ ਦੀ ਹਾਲਤ ਤੇਰੇ ਬਾਗ ਵਰਗੀ ਹੋ ਜਾਂਦੀ ਹੈ।" ਸਾਧੂ ਦਾ ਤਰਕ ਸੁਣ ਕੇ ਰਾਜੇ ਨੂੰ ਆਪਣੇ ਹੰਕਾਰ ਤੇ ਬਹੁਤ ਪਛਤਾਵਾ ਹੋਇਆ।